ਪਈ ਪੰਜਾਬ ਵਿੱਚ ਹਰ ਸੋਸਾਇਟੀ ਵਿੱਚ ਹਰ ਕੋਆਪਰੇਟਿਵ ਵਾਧਾਰੇ ਚ ਗਵਨ ਹੈ ਪਹਿਲੀ ਵਾਰੀ ਇਹਨਾਂ ਨੇ ਇੱਕ ਸਾਲ 13 ਦਿਨ ਲਗਾਤਾਰ ਲੰਬਾ ਧਰਨਾ ਦੇ ਕੇ ਸਾਰਿਆਂ ਦਾ ਉਹ ਜਿਹੜਾ ਗਵਨ ਕਰਨ ਵਾਲੇ ਸੀ ਉਹ ਵੀ ਨੰਗੇ ਕੀਤੇ ਸਾਰਿਆਂ ਦੇ ਅਕਾਊਂਟ ਜਿਹੜੇ ਸੀ ਉਹ ਸਾਫ਼ ਕਰਵਾਏ ਪੰਜਾਬ ਦੇ ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ ਔਰ ਹੈਪਟਾਈਟਸ ਸੀ ਨਾਂ ਦੀ ਬਿਮਾਰੀ ਨਾਲ ਪੰਜਾਬ ਬਿਮਾਰ ਹੋ ਗਿਆ ਪੰਜਾਬ ਕੈਪੀਟਲ ਹੋ ਗਿਆ ਕੈਂਸਰ ਔਰ ਹੈਪਟਾਈਟਸ ਸੀ ਦੀ ਦੇਸ਼ ਦੀ ਕੈਪਟਨ ਬਣ ਗਿਆ ਇਹ ਬੜਾ ਗੰਭੀਰ ਮੁੱਦਾ ਜਨਨਟਲੀ ਹੁਣ ਤੱਕ ਸਾਡੀ ਜਿਹੜੀ ਇੱਥੇ ਪੋਲੀਟੀਕਲ ਲੀਡਰਸ਼ਿਪ ਲੀਡਰਸ਼ਿਪ ਸੀ ਉਹ ਐਡੀ ਕਮਜ਼ੋਰ ਰਹੀ ਵੀ ਉਹ ਸੈਂਟਰ ਦੇ ਅੱਗੇ ਹਮੇਸ਼ਾ ਗੋਡੇ ਟੇਕਦੀ ਰਹੀ ਅਲੱਗ-ਅਲੱਗ ਸਮਝੌਤਿਆਂ ਦੇ ਨਾਲ ਜਿਹੜਾ ਪਾਣੀ ਸੀ ਸਾਡਾ ਉਹ ਦੂਜੀਆਂ ਸਟੇਟਾਂ ਨੇ ਦੇ ਦਿੱਤਾ ਗਿਆ ਤੁਸੀਂ ਮੈਨੂੰ ਦੱਸਿਓ ਜੀ ਸਰ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਜਿਹੜੀ ਹੈਗੀ ਸੀ 78 79 80 ਦੇ ਖਿਲਾਫ ਪਟੀਸ਼ਨ ਪਾਈ ਸੀ ਉਹ ਵਾਪਸ ਲੈ ਲਈ ਉਹਦੇ ਕੰਡੇ ਅੱਜ ਤੱਕ ਚੁਕਦੇਆਂ ਸੀ ਕੱਲਾ ਕਿਸਾਨ ਦੋਸ਼ੀ ਨਹੀਂ ਹੈ ਇੰਡਸਟਰੀ ਨੇ ਕੀ ਕੀਤਾ ਸਾਡਾ ਤਾਂ ਟੀੜਲਾ ਪਾਣੀ ਡਾਇਰੈਕਟਲੀ ਇੰਜੈਕਟ ਕਰਕੇ ਪੋਲੂਟੈਂਟਸ ਸਾਰੀ ਸਾਰਾ ਇੰਡਸਟਰੀ ਨੇ ਪੋਲੂਟ ਕੀਤਾ ਹੁਣ 24 ਤਰੀਕ ਨੂੰ ਜਿਹੜਾ ਬੁੱਢੇ ਨਾਲੇ ਦਾ ਚੱਲ ਰਿਹਾ ਝਗੜਾ ਉਹ ਸਾਰਾ ਇੰਡਸਟਰੀ ਨੇ ਪੋਲੂਟ ਕੀਤਾ ਹੋਇਆ ਹੈ ਇਹ ਇੰਡਸਟਰੀ ਨੂੰ ਕੋਈ ਨਹੀਂ ਕਹਿੰਦਾ ਤੇ ਤੁਸੀਂ ਮੈਨੂੰ ਇਹ ਦੱਸੋ ਫਿਰ ਕਹਿੰਦੇ ਨੇ ਪਾਣੀ ਮੁਕਾਇਆ ਉਹ ਵੀ ਕਿਸਾਨ ਨੇ ਮੁਕਾਇਆ ਇਹ ਰਿਪੋਰਟ ਹੈ ਰਿਪੋਰਟ ਹੈ ਥਿਸ ਇਜ਼ ਔਨ ਰਿਕਾਰਡ ਸਾਡੇ ਜਿਹੜੀ ਹੈਗੀ ਹੈ ਸੌਫਟ ਡਰਿੰਕ ਇੰਡਸਟਰੀ ਸ਼ਰਾਬ ਇੰਡਸਟਰੀ ਜਿੰਨਾ ਅਸੀਂ ਚੌਂਨੇ 'ਚ ਪਾਣੀ ਵਰਤਦੇ ਆ ਉਤੋਂ ਵੱਧ ਕੱਲੇ ਉਹ ਵਰਤੀ ਜਾਂਦੇ ਨੇ ਬਦਨਾਮ ਸਾਨੂੰ ਕਰਦੇ ਨੇ ਨਾਨਕ ਦੇ ਕਿਸਾਨਾਂ ਦਾ ਇਸ ਗੱਲ ਲਈ ਧੰਨਵਾਦ ਤੇ ਉਹਨਾਂ ਨੂੰ ਸ਼ਾਬਾਸ਼ ਕੋਈ ਪੰਜਾਬ ਵਿੱਚ ਹਰ ਸੁਸਾਇਟੀ ਵਿੱਚ ਹਰ ਕੋਆਪਰੇਟਿਵ ਧਾਰੇ ਵਿੱਚ ਗਵਨ ਹੈ ਪਹਿਲੀ ਵਾਰੀ ਇਹਨਾਂ ਨੇ 1 ਸਾਲ 13 ਦਿਨ ਲਗਾਤਾਰ ਲੰਬਾ ਧਰਨਾ ਦੇ ਕੇ ਸਾਰਿਆਂ ਦਾ ਉਹ ਜਿਹੜਾ ਗਵਨ ਕਰਨ ਵਾਲੇ ਸੀ ਉਹ ਵੀ ਨੰਗੇ ਕੀਤੇ ਸਾਰਿਆਂ ਦੇ ਅਕਾਊਂਟ ਜਿਹੜੇ ਸੀ ਉਹ ਸਾਫ਼ ਕਰਵਾਏ ਔਰ ਸਾਰੇ ਪੰਜਾਬ ਵਿੱਚ ਮੈਂ ਸਮਝਦਾ ਹਾਂ ਪੰਜਾਬ ਦੇ ਲੋਕਾਂ ਨੂੰ ਖੜੇ ਹੋਣਾ ਪਏਗਾ ਔਰ ਇਸੇ ਤਰ੍ਹਾਂ ਜਿਹੜੇ ਗਵਨ ਕਰਨ ਵਾਲੇ ਨੇ ਸਾਰਾ ਕੁਝ ਪ੍ਰਿਸ਼ਟ ਹੋ ਚੁੱਕਾ ਉਹਨਾਂ ਨੂੰ ਐਕਸਪੋਜ਼ ਕਰਨਾ ਪਏਗਾ ਇਹ ਤੇ ਬਿਨਾ ਆਉਣ ਵਾਲਾ ਸਮਾਂ ਜਿਹੜਾ ਨਹੀਂ ਬਹੁਤ ਮਾੜਾ ਹੈ ਮਸਲੇ ਲੋਕ ਜਿਹੜੇ ਮਸਲੇ ਬਸ ਤਕਰੀਬਨ ਹੱਲ ਹੋ ਗਿਆ ਸਿਰਫ ਇਹ ਰਹਿ ਗਿਆ ਕਿ ਉਹ ਜਿਨ੍ਹਾਂ ਦੇ ਜਿੰਨੇ ਕੇਸਿਸ ਨੇ ਉੰਨੀ ਇਹਨਾਂ ਨੂੰ ਕਿਹਾ ਕਿ ਉੰਨੀ ਐਫ ਆਈ ਆਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਰਾਬ ਦਰਜ ਕਰਵਾਓ ਫਿਰ ਉਹਨਾਂ ਦਾ ਅਦਾਲਤ ਵਿੱਚ ਉਹਨਾਂ ਨੂੰ ਸਜ਼ਾ ਦੇਵਾਂਗੇ ਇੱਕ ਇਸ ਵੇਲੇ جاری ਰਹੇਗਾ ਇੱਕ 1 ਸਾਲ 13 ਦਿਨ ਤਾਂ ਹੋ ਗਏ ਅੱਗੇ جاری ਰਹੇਗਾ ਨਿਯਮਤ ਸਾਹਿਬ ਪਾਣੀ ਨੂੰ ਲੈ ਕੇ ਕਿਤੇ ਕਿਤੇ ਪਾਣੀ ਦਾ ਮੁੱਦਾ ਹਲੇ ਤੱਕ ਹੱਲ ਨਹੀਂ ਆ ਰਿਐ ਐਸ ਪੀ ਐਲ ਤੇ ਹਰ ਗੱਲ ਦਾ ਮੁੱਦਾ ਨਹੀਂ ਹੁਣ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਸੋਚਣਾ ਪਏਗਾ ਜਿਹੜੀ ਲੇਟੈਸਟ ਰਿਪੋਰਟ ਪਾਰਲੀਮੈਂਟ ਚ ਪੇਸ਼ ਹੋਈ ਹੈ ਉਹਦੇ ਮੁਤਾਬਕ ਪੰਜਾਬ ਦੇ ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ ਔਰ ਹੈਪਟਾਈਟਸ ਸੀ ਨਾਲ ਦੀ ਬਿਮਾਰੀ ਨਾਲ ਪੰਜਾਬ ਬਿਮਾਰ ਹੋ ਗਿਆ ਪੰਜਾਬ ਕੈਪੀਟਲ ਹੋ ਗਿਆ ਕੈਂਸਰ ਔਰ ਹੈਪਟਾਈਟਸ ਸੀ ਦੀ ਦੇਸ਼ ਦੀ ਕੈਪੀਟਲ ਬਣ ਗਿਆ ਇਹ ਬੜਾ ਗੰਭੀਰ ਮੁੱਦਾ ਹੈ ਇਹ ਤੋਂ ਬਿਨਾ ਜਿਹੜੀ ਅਗਲੀ ਤਹਿ ਦਾ ਪਾਣੀ ਹੈ ਉਹ ਇੰਨਾ ਜ਼ਹਿਰੀਲਾ ਵੀ ਨਾ ਤੋਂ ਪੀਣ ਦੇ ਲਾਇਕ ਹੈ ਨਾ ਹੀ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਇਹਦੇ ਲਈ ਸਾਨੂੰ ਜਿਹੜਾ ਕੁਦਰਤ ਨੇ ਬਖਸ਼ਿਆ ਪਾਣੀ ਉਹ ਸੰਵਿਧਾਨ ਕਹਿੰਦਾ ਹੈ ਵੀ ਪਾਣੀ ਜਿਹੜਾ ਸਟੇਟ ਸਬਜੈਕਟ ਹੈ ਜਿਹੜੀ ਇਹ ਜਿਹੜੇ ਡੈਮ ਨੇ ਰੈਜ਼ਰਵਾਇਰਸ ਨੇ ਸਟੇਟ ਸਬਜੈਕਟਸ ਨੇ ਇਹਦੇ ਵਿੱਚ ਕੇਂਦਰ ਦਖਲ ਨਹੀਂ ਦੇ ਸਕਦਾ ਪਰ ਅਨਫੋਰਚੂਨੇਟਲੀ ਹੁਣ ਤੱਕ ਸਾਡੀ ਜਿਹੜੀ ਇੱਥੇ ਪੋਲੀਟੀਕਲ ਲੀਡਰਸ਼ਿਪ ਲੀਡਰਸ਼ਿਪ ਸੀ ਉਹ ਏਡੀ ਕਮਜ਼ੋਰ ਰਹੀ ਵੀ ਉਹ ਸੈਂਟਰ ਦੇ ਅੱਗੇ ਹਮੇਸ਼ਾ ਗੋਡੇ ਟੇਕਦੀ ਰਹੀ ਅਲੱਗ-ਅਲੱਗ ਸਮਝੌਤਿਆਂ ਦੇ ਨਾਲ ਜਿਹੜਾ ਪਾਣੀ ਸੀ ਸਾਡਾ ਉਹ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਗਿਆ ਹੁਣ ਸਥਿਤੀ ਇੱਥੇ ਆ ਗਈ ਵੀ ਜੇ ਹੁਣ ਅਸੀਂ ਸਾਨੂੰ ਦਰਿਆਈ ਪਾਣੀ ਜਿਹੜਾ ਉਹੀ ਪੀਣ ਲਈ ਤੇ ਉਹੀ ਖੇਤਾਂ ਨੂੰ ਲਾਉਣ ਲਈ ਨਹੀਂ ਮਿਲਦਾ ਜੇ ਇਹਦਾ ਨੈਟਵਰਕ ਖੜਾ ਨਹੀਂ ਹੁੰਦਾ ਤਾਂ ਜਿਹੜਾ ਇਸ ਵੇਲੇ ਪਾਣੀ ਹੈ ਇਹਦੇ ਨਾਲ ਪੰਜਾਬ ਨਹੀਂ ਬਚਣਾ ਸਾਰੇ ਕੈਂਸਰ ਦੇ ਮਰੀਜ਼ ਹੋ ਜਾਣਗੇ ਹੈਰਾਨ ਹੋਵੋਗੇ ਤੁਸੀਂ ਜਾਣ ਕੇ 2003 ਵਿੱਚ 18 ਮੌਤਾਂ ਰੋਜ਼ ਹੋਇਆ ਕਰਦੇ ਸੀ ਕੈਂਸਰ ਨਾਲ 2023 ਚ ਉਹ ਗਿਣਤੀ 65 ਹੋ ਗਈ ਤੇ ਇਸ ਵੇਲੇ 100 ਤੋਂ ਟੱਪ ਗਈ ਤੇ ਜੇ ਇਹੀ ਹਾਲ ਰਿਹਾ ਤਾਂ ਹਰ ਘਰ ਵਿੱਚ ਕੈਂਸਰ ਹੋਏਗਾ ਤੇ ਲੋਕ ਬਚ ਨਹੀਂ ਸਕਣਗੇ ਜਨਾਬ ਸਾਹਿਬ ਜੇ ਗੱਲ ਕੀਤੀ ਜਾਵੇ ਐਸਪੀ ਆਲ ਦੇ ਮੁੱਦੇ ਨੂੰ ਬੜਾ ਉਠਾਇਆ ਜਾਂਦਾ ਜਦ ਕਿ ਸਾਡਾ ਜੰਮਾ ਲਿਕਪਰ ਧਿਆਨ ਹੀ ਨਹੀਂ ਦੇ ਰਹੀ ਸਰਕਾਰ ਜਦ ਕਿ ਉਹਦੇ ਬੰਨ ਵੀ ਕੰਮ ਕਰਨ ਦੀ ਜਰੂਰਤ ਹੈ ਕਈ ਸਟੇਟਾਂ ਨੂੰ ਪਾਣੀ ਉੱਥੋਂ ਮਿਲ ਸਕਦਾ ਦੇਖੋ ਤੁਸੀਂ ਪਾਣੀ ਦੀ ਲੜਾਈ ਆਰੰਭ ਕਰੋ ਉਹ ਤੇ ਬਾਅਦ ਗੱਲਾਂ ਜਦੋਂ ਜਿਉਂ ਅ ਬਰਖ 'ਚ ਉੱਧਰ ਉਖੜਨਗੇ ਉੱਧੜਨਗੇ ਸਾਰਾ ਕੁਝ ਨੰਗਾ ਹੋ ਜਾਏਗਾ ਬਹੁਤ ਕੁਝ ਹੋ ਚੁੱਕਾ ਹੈ ਇੱਥੇ ਇੱਕ ਗੱਲ ਨਹੀਂ ਇਹ ਵਿਸ਼ਾ 5 ਮਿੰਟ ਦੀ ਬਾਈਟ ਦੇ ਵਿੱਚ ਕਲੀਅਰ ਹੋਣ ਵਾਲਾ ਨਹੀਂ ਇੰਨਾ ਕੁਝ ਬੇਇਨਸਾਫੀ ਹੋਈ ਹੈ ਪੰਜਾਬ ਨਾਲ ਹਰ ਐਂਗਲ ਤੋਂ ਆਰਥਿਕ ਪੱਖੋਂ politically ਹਰ ਪਾਸੇ ਸਾਡੀ ਜਿਹੜੀ ਲੀਡਰਸ਼ਿਪ ਉਹ ਗੋਡੇ ਤੇਕਦੀ ਰਹੀ ਤੁਸੀਂ ਮੈਨੂੰ ਦੱਸਿਓ ਜੀ ਸਰ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਜਿਹੜੀ ਹੈਗੀ ਸੀ ਧਾਰਾ 78 79 80 ਦੇ ਖਿਲਾਫ ਪਟੀਸ਼ਨ ਪਾਈ ਸੀ ਉਹ ਵਾਪਸ ਲੈ ਲਈ ਉਹਦੇ ਕੰਡੇ ਅੱਜ ਤੱਕ ਚੁਕਦੇ ਆ ਸੀ ਸਾਰਾ ਪੰਜਾਬ ਸਜਾ ਭੁਗਤ ਰਿਹਾ ਤੇ ਹੁਣ ਆ ਜਿਹੜਾ ਨਵਾਂ ਮੁੱਖ ਮੰਤਰੀ ਹੈ ਇਹ ਫੇਰ ਉਸੇ ਰਾਹ ਤੁਰ ਪਿਆ ਇਹ ਨਵਾਂ ਦਰਬਾਰਾ ਸਿੰਘ ਜੰਪਿਆ ਫੇਰ ਇਹ ਇਹੀ ਨਹੀਂ ਗੱਲ ਇਹ ਤੇ ਬਿਨਾ ਪਾਣੀ ਆ ਦੇ ਮੁੱਦੇ ਤੇ ਜਿੰਨੇ ਸਮਝੌਤੇ ਹੋਏ ਆ ਸਾਰੇ ਨਾਨ ਰਾਈਪੀਰੀਅਨ ਸਟੇਟਸ ਨੂੰ ਦਿੱਤਾ ਗਿਆ ਸੰਵਿਧਾਨ ਕਹਿੰਦਾ ਹੀ ਨਹੀਂ ਤੁਸੀਂ ਨਰਬਦਾ ਦਾ ਪਾਣੀ ਜਦੋਂ ਰਾਜਸਥਾਨ ਨੇ ਮੰਗਿਆ ਉਹਨੂੰ ਸੁਪਰੀਮ ਕੋਰਟ ਨੇ ਕਿਹਾ ਯੂ ਆਰ ਨੋਟ ਅ ਰਾਈਪੇਰੀਅਨ ਸਟੇਟ ਅਸੀਂ ਤੁਹਾਨੂੰ ਪਾਣੀ ਨਹੀਂ ਦੇ ਸਕਦੇ ਤੇ ਫਿਰ ਪੰਜਾਬ ਦਾ ਪਾਣੀ ਨਾਨ ਰਾਈਪੇਰੀਅਨ ਨੂੰ ਕਿਵੇਂ ਚਲਾ ਗਿਆ ਕੋਈ ਇੱਕ ਵੀ ਕੇਸ ਐਸਾ ਨਹੀਂ ਇਸ ਦੇਸ਼ ਵਿੱਚ ਸੁਪਰੀਮ ਕੋਰਟ ਨੇ ਡਿਸਾਈਡ ਕੀਤਾ ਹੋਵੇ ਜਿੱਥੇ ਨਾਨ ਰਾਈਪੇਰੀਅਨ ਸਟੇਟ ਨੂੰ ਪਾਣੀ ਦਿੱਤਾ ਹੋਵੇ ਇਹ ਸਿਰਫ ਤੇ ਸਿਰਫ ਪੰਜਾਬ ਹੈ ਜਿਹਦੇ ਜਿਹਦਾ ਪਾਣੀ ਬਾਰ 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 ਨਾਨ ਰਾਈਪੇਰੀਅਨ ਸਟੇਟ ਨੂੰ ਦਿੱਤਾ ਜਾਂਦਾ ਰਿਹਾ ਜੀਵਲ ਸਾਹਿਬ ਇੱਕ ਤੁਸੀਂ ਪਾਣੀ ਦੀ ਗੱਲ ਕੀਤੀ ਵਾਤਾਵਰਣ ਦੀ ਗੱਲ ਕੀਤੀ ਕਿਤੇ ਨਾ ਕਿਤੇ ਤੁਹਾਨੂੰ ਵੀ ਲੱਗਦਾ ਕਿ ਕਿਸਾਨ ਵੀ ਜਿਹੜਾ ਉਹਨਾਂ ਨੇ ਉਹ ਅੱਗ ਵੀ ਲਾ ਰਿਆ ਫਸਲਾਂ ਨੂੰ ਇਹਦੇ ਹੱਥ ਬਾਰੇ ਕੋਈ ਵੀ ਸੋਚ ਰਹੇ ਹੋ ਇਹਦੇ ਬਾਰੇ ਉਹ ਜਿਹੜਾ ਵਾਤਾਵਰਨ ਪ੍ਰਦੂਸ਼ਣ ਹੋਇਆ ਇਹ ਅੱਗੇ ਸਨ ਉਹ ਇੰਨਾ ਇੰਨਾ ਪ੍ਰਦੂਸ਼ਣ ਦਾ ਅਸੀਂ ਨਾ ਕਿਸਾਨ ਇੱਕ ਸੌਫਟ ਟਾਰਗੇਟ ਹੈ ਜਿਹਦੇ ਸਾਡਾ ਛੇਤੀ ਦੇ ਕੇ ਪੱਲਾ ਝਾੜ ਰਹੇ ਨੇ ਕਿਸਾਨ ਦੇ ਸਿਰ ਸਿੱਟ ਕੇ ਕੱਲਾ ਕਿਸਾਨ ਦੋਸ਼ੀ ਨਹੀਂ ਹੈ ਇੰਡਸਟਰੀ ਨੇ ਕੀ ਕੀਤਾ ਸਾਡਾ ਤਰਤੀੜਲਾ ਪਾਣੀ ਡਾਇਰੈਕਟਲੀ ਇੰਜੈਕਟ ਕਰਕੇ ਪੋਲੂਟੈਂਟਸ ਸਰੀ ਸਾਰਾ ਇੰਡਸਟਰੀ ਨੇ ਪੋਲੂਟ ਕੀਤਾ ਹੁਣ 24 ਤਰੀਕ ਨੂੰ ਜਿਹੜਾ ਬੁੱਢੇ ਨਾਲੇ ਦਾ ਚੱਲ ਰਿਹਾ ਝਗੜਾ ਉਹ ਸਾਰਾ ਇੰਡਸਟਰੀ ਨੇ ਪੋਲੂਟ ਕੀਤਾ ਹੋਇਆ ਤੇ ਇੰਡਸਟਰੀ ਨੂੰ ਕੋਈ ਨਹੀਂ ਕਹਿੰਦਾ ਤੇ ਤੁਸੀਂ ਮੈਨੂੰ ਇਹ ਦੱਸੋ ਫਿਰ ਕਹਿੰਦੇ ਨੇ ਪਾਣੀ ਮੁਕਾਇਆ ਉਹ ਵੀ ਕਿਸਾਨ ਨੇ ਮੁਕਾਇਆ ਇਹ ਰਿਕਾਰਡ ਹੈ ਰਿਪੋਰਟ ਹੈ ਥਿਸ ਇਜ਼ ਔਨ ਰਿਕਾਰਡ ਸਾਡੇ ਜਿਹੜੀ ਹੈਗੀ ਹੈ ਸੌਫਟ ਡਰਿੰਕ ਇੰਡਸਟਰੀ ਸ਼ਰਾਬ ਇੰਡਸਟਰੀ ਜਿੰਨਾ ਅਸੀਂ ਚੌਣੇ 'ਚ ਪਾਣੀ ਵਰਤਦੇ ਆ ਉਦੋਂ ਵੱਧ ਕੱਲੇ ਉਹ ਵਰਤੀ ਜਾਂਦੇ ਨੇ ਬਦਨਾਮ ਸਾਨੂੰ ਕਰਦੇ ਨੇ ਸਾਡੇ ਨੂੰ ਵੱਧ ਪਾਣੀ ਵਰਤੇ ਨੇ ਇਹ ਰਿਕਾਰਡ ਤੇ ਆ ਜਿੱਦੋਂ ਅੱਖ ਲੱਗਦੀ ਹੈ 나డు ਲੋਕ ਕਹਿੰਦੇ ਨੇ ਮੰਨੀ ਮੰਨੀ ਗੱਲ ਮੰਨੀ ਮੰਨੀ ਗੱਲ ਬਿਲਕੁਲ ਸਹਿਮਤ ਹਾਂ ਪਰ ਇਹ ਕੱਲਾ ਇੱਕ ਕਾਰਨ ਨਹੀਂ ਜਿਹੜੀ ਲੇਟੈਸਟ ਸਟੱਡੀ ਆ ਉਹ ਕਹਿੰਦੀ ਹੈ ਜਿਹੜੀ ਇਹ ਐਗਰੀਕਲਚਰ ਰੈਜ਼ੀਡਿਊ ਦੀ ਅਕਦਾ ਹੈਗਾ ਇਹ 2% ਹੈ ਇਹ ਇਹਦਾ ਸ਼ੇਅਰ ਜਿਹੜਾ 90 95% ਸ਼ੇਅਰ ਜਿਹੜਾ ਆਟੋਮੋਬਾਈਲਸ ਦਾ ਏਸੀਜ਼ ਦਾ ਬਿਲਡਰਸ ਦਾ ਉਹਨਾਂ ਦਾ ਹਿੱਸਾ ਹੈ ਉਹਨਾਂ ਨੂੰ ਕੋਈ ਨਹੀਂ ਕਹਿੰਦਾ ਇੱਕ ਕਰੋੜ ਕਾਰ ਤਾਂ ਦਿੱਲੀ 'ਚ ਰੋਜ਼ ਕਾਰਾਂ ਬੱਸਾਂ ਟਰੱਕ 1 ਕਰੋੜ ਰੋਜ਼ ਐਂਟਰ ਕਰਦੇ ਨੇ ਜਾਂਦੇ ਨੇ ਉਹ ਕਾਰਬਨ ਮੋਨੋਆਕਸਾਈਡ ਛੱਡਦੇ ਨੇ ਕਾਰਬਨ ਮੋਨੋਆਕਸਾਈਡ ਕਾਰਬਨ ਡਾਈਆਕਸਾਈਡ ਨਾਲੋਂ 25 ਗੁਣਾ ਖਤਰਨਾਕ ਹੈ ਤੇ ਇਹਦੀ ਕੋਈ ਗੱਲ ਨਹੀਂ ਕਰਦੇ ਯਾ ਤਾਂ ਥੋੜਾ ਜਿਹਾ ਖੁੱਲੋ ਦਿਮਾਗ ਬਈ ਬਿਮਾਰੀ ਕਿੱਥੇ ਹੈ ਜੇ ਡਾਇਗਨੋਸ ਗਲਤ ਹੋ ਗਿਆ ਤਾਂ ਦਵਾਈ ਗਲਤ ਮਿਲੇਗੀ ਬਿਮਾਰੀ ਦਾ ਇਲਾਜ ਨਹੀਂ ਹੋਏਗਾ ਅੱਜ ਜਿਹੜੀ ਜਿਹੜਾ ਪੋਲੂਸ਼ਨ ਹੋ ਰਿਹਾ ਉਹ ਜ਼ਿਆਦਾਤਰ ਗੱਡੀਆਂ ਦਾ ਧੂਆਂ ਏਸੀਆਂ ਦਾ ਦੀ ਛੱਡੀ ਹੋਈ ਹਵਾੜ ਤੇ ਇਹਦੇ ਨਾਲ ਕਾਰਬਨ ਮੋਨੋਆਕਸਾਈਡ ਆਉਂਦੀ ਹੈ ਜਿਹੜੀ ਜ਼ਿਆਦਾ ਖਤਰਨਾਕ ਹੈ। ਅਸੀਂ ਅਸੀਂ ਦੋ ਸਾਲ ਤੁਹਾਡੇ ਸ਼ਾਇਦ ਧਿਆਨ ਚ ਨਹੀਂ ਦੋ ਸਾਲ ਅਸੀਂ ਬੂਟੇ ਕੈਂਪੇਨ ਚਲਾ ਕੇ ਲਾਇਏ 3 ਲੱਖ ਮੈਂ ਰੀਸੈਂਟਲੀ ਚਿੱਠੀ ਲਗੀ 2 ਮਹੀਨੇ ਪਹਿਲਾਂ ਚੀਫ ਮਿਨਿਸਟਰ ਨੂੰ ਤੇ ਡੀਜੀਪੀ ਪੁਲਿਸ ਨੂੰ ਬਈ ਤੁਸੀਂ ਸਰਕਾਰੀ ਮਹਿਕਮੇ ਚ ਵੀ ਮੁਹਿੰਮ ਚਲਾਓ ਅਸੀਂ ਜਿਹੜੇ 3 ਲੱਖ ਲਾਏ ਸੀਗੇ ਉਹ ਜਾਂ ਤਾਂ ਡੰਗਰ ਖਾ ਗਏ ਇਹ ਅੱਗ ਦੀ ਭੇਟ ਚੜ੍ਹ ਕੇ ਸਾਨੂੰ ਤਾਂ 50000 ਲੱਭਦਾ Ê ਤੋਂ ਵੱਧ ਲੱਭਦੇ ਨਹੀਂ ਜੇ ਸਰਕਾਰ ਨਾ ਐਕਟਿਵ ਹੋਏਗੀ ਅਸੀਂ ਜਿੰਨਾ ਮਰਜ਼ੀ ਉਪਰਾਲਾ ਕਰੀ ਜੀ ਇਹਨਾਂ ਨੂੰ ਕਿਸੇ ਨੇ ਬਚਣਾ ਨਹੀਂ ਸਰਕਾਰ ਨੂੰ ਸਖਤੀ ਵਰਤਣੀ ਪੈਗੀ ਸਾਡੇ ਸਾਡੇ ਕੋਲ ਸਾਡੇ ਕੋਲ 2 2.4% ਜੰਗਲ ਹੈ ਜਿਹੜਾ ਚਾਹੀਦਾ 33% ਹੈ ਕੋ ਇਹੋ ਜਿਹੇ ਬੰਦੇ ਤੇ ਮੈਂ ਕਮੈਂਟ ਨਹੀਂ ਮੈਂ ਮੈਂ ਐਸੇ ਬੰਦੇ ਤੇ ਕਮੈਂਟ ਨਹੀਂ ਕਰਦਾ ਪਲੀਜ਼ ਨੋ ਕਮੈਂਟਸ ਫਾਰ ਥੈਟ ਹੀ ਇਜ਼ ਨਾਟ ਅ ਸੀਰੀਅਸ ਪਰਸਨ ਓ ਓ ਓ ਲੈਟ ਅਸ ਵੇਟ ਵਨ ਹਾਲੇ ਹਾਲੇ ਵੇਟ ਕਰੀ ਉਹਦੇ ਚ ਕੀ ਹੁੰਦਾ ਹਾਲੇ ਕਈ ਕੁਝ ਹੋਣਾ ਹੈ ਹਾਲੇ ਹਾਲੇ ਫੈਸਲਾ ਨਹੀਂ